ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਸਾਡਾ ਗੁਆਂਢੀ ਮੁਲਕ ਪਾਕਿਸਤਾਨ ਹੈ, ਉਹਦੇ ਨਾਲ ਜਿਹੜੇ ਸਾਡੇ ਸੰਬੰਧ ਹੈ ਉਹ ਸੁਖਾਵੇਂ ਨਹੀਂ ਚੱਲ ਰਹੇ। ਇਸ ਲਈ ਜਿਹੜੇ ਹਾਲਾਤ ਦੇਸ਼ ਦੇ ਹਾਲਾਤਾਂ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਅਸੀਂ ਅੱਜ ਮੌਕ ਡਰਿੱਲ ਕੀਤੀ ਗਈ ਹੈ, ਤਾਂ ਜੋ ਸਾਡੇ ਮੁਲਕ ਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉਹਦੇ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਵੇ। ਇਹਦੇ ਲਈ ਅਸੀਂ ਅੱਜ ਪਬਲਿਕ ਨੂੰ ਵੀ ਅਵੇਅਰ ਕੀਤਾ ਹੈਗਾ ਕਿ ਅਗਰ ਇਸ ਤਰ੍ਹਾਂ ਦੀ ਕੋਈ ਸਥਿਤੀ ਪੈਦਾ ਹੁੰਦੀ ਹੈ ਤਾਂ ਪਬਲਿਕ ਨੂੰ ਆਪਣੀ ਸੇਫ ਜਗ੍ਹਾ ਦੇ ਉੱਪਰ, ਉਸੇ ਜਗ੍ਹਾ ਦੇ ਉੱਪਰ ਰੁਕ ਜਾਣਾ ਚਾਹੀਦਾ ਹੈ, ਸੇਫ ਜਗ੍ਹਾ 'ਤੇ ਹੋ ਜਾਣਾ ਚਾਹੀਦਾ। ਜੋ ਉੱਥੇ ਟੀਮਾਂ, ਵੱਖ-ਵੱਖ ਟੀਮਾਂ ਜੋ ਅਣਸੁਖਾਵੀਂ ਘਟਨਾ ਵਾਪਰੀ ਹੈ ਉਹਦੇ ਲਈ ਨਜਿੱਠ ਰਹੀਆਂ ਨੇ, ਉਹਦੇ ਨਾਲ ਉਹਦੀ ਹੈਲਪ ਕਰਨੀ ਚਾਹੀਦੀ ਹੈ, ਨਾ ਕਿ ਉਹਦੇ ਕੰਮਾਂ ਦੇ ਵਿੱਚ ਕਿਸੇ ਕਿਸਮ ਦਾ ਵਿਘਨ ਪਾਉਣਾ ਚਾਹੀਦਾ ਹੈਗਾ। ਇਸ ਤਰ੍ਹਾਂ ਦੀ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਇਹਦੇ ਰਿਗਾਰਡਿੰਗ। ਸਾਡੇ ਅੱਜ ਇੱਥੇ ਜੀ ਸਿਵਲ ਪ੍ਰਸ਼ਾਸਨ ਹੈਗਾ, ਪੁਲਿਸ ਡਿਪਾਰਟਮੈਂਟ ਹੈਗਾ, NSS ਔਰ NCC ਔਰ ਹੈਲਥ ਡਿਪਾਰਟਮੈਂਟ, NDRF, ਇਸ ਤਰ੍ਹਾਂ ਸਾਰੀਆਂ ਜਿਹੜੀਆਂ ਟੀਮਾਂ ਬਣਾ ਕੇ ਅਸੀਂ ਵੱਖੋ ਵੱਖਰੀਆਂ ਜਿਹੜੀਆਂ ਹੈਗਾ ਵੱਖੋ ਵੱਖਰੇ ਕੰਮ ਵੰਡ ਕੇ ਇਹ ਮੌਕ ਡਰਿੱਲ ਕੀਤੀ ਹੈ।
ਗਵਰਨਮੈਂਟ ਆਫ ਇੰਡੀਆ ਵੱਲੋਂ, ਭਾਰਤ ਸਰਕਾਰ ਵੱਲੋਂ ਮੌਕ 300 ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿੱਲ ਕਰਨ ਦੀ ਹਦਾਇਤ ਹੋਈ ਸੀਗੀ। ਉਸ ਦੇ ਚੱਲਦੇ ਹੋਏ ਅਸੀਂ ਅੱਜ ਮੌਕ ਡਰਿੱਲ ਸਟੇਸ਼ਨ 'ਤੇ ਕਰ ਰਹੇ ਹਾਂ। ਅਤੇ ਇਹਦੇ ਵਿੱਚ ਕਿਉਂਕਿ ਪਾਕਿਸਤਾਨ ਨਾਲ ਆਪਣਾ ਮਾਹੌਲ ਜਿਹੜਾ ਹੈਗਾ ਬਿਲਕੁਲ ਸਹੀ ਨਹੀਂ ਹੈ ਇਸ ਵੇਲੇ, ਤਾਂ ਕਿਸੇ ਵੇਲੇ ਕੁਛ ਵੀ ਹੋ ਸਕਦਾ ਹੈਗਾ। ਜਿਵੇਂ ਆਪਰੇਸ਼ਨ ਸਿੰਦੂਰ ਆਪਣਾ ਚੱਲ ਰਿਹਾ, ਚੱਲਿਆ, ਰਾਤ ਹੋਇਆ ਸੀਗਾ, ਤਾਂ ਇਸ ਕਰਕੇ ਪਾਕਿਸਤਾਨ ਕੋਈ ਆਪਣੇ ਘੁਸਪੈਠ ਕਰਦਾ ਹੈ ਜਾਂ ਕੋਈ ਇੱਥੇ ਕੋਈ ਹਮਲਾ ਕਰਦਾ ਹੈ, ਤਾਂ ਉਸ ਦੇ ਵਿੱਚ ਚੱਲਦੇ ਹੋਏ ਜਿਹੜਾ ਹੈਗਾ ਸਿਵਲ ਅੱਜ ਜਿਹੜਾ ਆਪਾਂ ਹੈਗਾ ਇਹ ਮੌਕ ਡਰਿੱਲ ਕੀਤੀ ਗਈ ਹੈ ਵੀ ਜੇ ਕੋਈ ਸਟੇਸ਼ਨ 'ਤੇ ਅਟੈਕ ਹੁੰਦਾ ਤਾਂ ਆਪਣੇ ਜਿਹੜੇ NCC ਦੇ ਵਲੰਟੀਅਰਸ ਨੇ, ਸਿਵਲ ਡਿਫੈਂਸ ਵਲੰਟੀਅਰਸ ਨੇ, ਪੁਲਿਸ ਹੈ, ਹੋਮ ਗਾਰਡਸ ਹੈ, ਆਰਮੀ ਹੈ, ਤਾਂ ਇਹ ਕਿਵੇਂ ਰਾਹਤ ਕਾਰਜ ਵਿੱਚ ਕਰਨਾ ਹੈ, ਕਿਵੇਂ ਜ਼ਖਮੀਆਂ ਨੂੰ ਇੱਥੋਂ ਇਵੈਕੂਏਟ ਕਰਨਾ ਹੈ, ਤਾਂ ਇਹ ਸਾਰਾ ਅੱਜ ਕੁਝ ਕਰਕੇ ਦੇਖਿਆ ਜੀ ਅਸੀਂ।
ਸਰ, ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਨਾਲ ਇੱਥੇ ਜਿਹੜੇ ਮੌਕ ਡਰਿੱਲ ਤੇ ਪਹੁੰਚੀਆਂ ਨੇ?
ਹਾਂਜੀ, NCC ਹੈ, ਸਿਵਲ ਡਿਫੈਂਸ ਹੈ, ਆਰਮੀ ਹੈ, ਪੁਲਿਸ ਹੈ, ਹਾਂਜੀ, NDRF ਵੀ ਹੈਗੀ ਹੈ, ਉਹ ਕਿਤੇ ਹੋਰ ਸਟੇਸ਼ਨ ਹੈ। ਤਾਂ ਇਹ ਅੱਜ ਚਾਰ ਟੀਮਾਂ ਸਾਡੇ ਕੋਲ ਹੈਗੀਆਂ ਇੱਥੇ। ਸਿਵਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੁੰਦਾ ਹੈਗਾ, ਜੇ ਕੋਈ ਏਰੀਆ ਹੈਗਾ ਜਿੱਥੇ ਕੋਈ ਖਤਰਾ ਹੈਗਾ ਅਟੈਕ ਹੋਣ ਦਾ, ਤਾਂ ਉੱਥੋਂ ਜਿਹੜਾ ਹੈਗਾ ਸਿਵਲ ਪਾਪੂਲੇਸ਼ਨ ਨੂੰ ਇਵੈਕੂਏਟ ਕਰਨਾ ਹੁੰਦਾ ਹੈ, ਉੱਥੋਂ ਬਾਹਰ ਲੈ ਕੇ ਜਾਣਾ ਹੁੰਦਾ ਹੈ। ਸਭ ਤੋਂ ਵੱਡਾ ਇਹ ਹੁੰਦਾ। ਦੂਜਾ ਸੈਕਿੰਡ ਹੁੰਦਾ, ਕੋਈ ਅਟੈਕ ਹੋ ਗਿਆ ਤਾਂ ਉੱਥੇ ਜ਼ਖਮੀਆਂ ਨੂੰ ਕਿਵੇਂ ਸੰਭਾਲਣਾ ਹੈਗਾ ਅਤੇ ਉਹਨਾਂ ਦਾ ਮਾਲ ਅਸਬਾਬ ਕਿਵੇਂ ਸੁਰੱਖਿਅਤ ਰੱਖਣਾ ਹੈਗਾ, ਇਹ ਹੁੰਦਾ ਹੈਗਾ। ਬਾਕੀ ਪਾਣੀ ਦੀ, ਬਿਜਲੀ ਦੀ ਸਪਲਾਈ ਹੁੰਦੀ ਹੈ, ਉਹ ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ। ਡੀਸੀ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਸੀ, ਸਾਰੀਆਂ ਟੀਮਾਂ ਤਿਆਰ ਬਰ ਤਿਆਰ ਨੇ ਅਤੇ ਆਪਦੀ ਆਪਦੀਆਂ ਡਿਊਟੀਆਂ ਸੰਭਾਲੀਆਂ ਹੋਈਆਂ ਨੇ। ਸਿਵਲ ਡਿਫੈਂਸ ਦੇ ਅਸੀਂ ਵਾਰਡ ਬਣਾਏ ਹੋਏ ਨੇ, ਹਰ ਇੱਕ ਵਾਰਡ ਦੇ ਵਿੱਚ 13-15 ਜਣੇ ਹੈਗੇ ਨੇ। ਤਾਂ ਉਸੇ ਤਰ੍ਹਾਂ ਹੀ ਜਿਹੜੀਆਂ NCC ਦੇ ਟੀਮਸ ਡਿਪਿਊਟ ਕੀਤੀਆਂ ਜਾਣਗੀਆਂ, ਸਾਰਾ ਕੁਛ ਹੋਊਗਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਇਸ ਚੀਜ਼ ਨੂੰ ਲੈ ਕੇ?
ਮੌਕ ਡਰਿੱਲ।
ਲੋਕਾਂ ਨੂੰ ਇਹੀ ਹੈ ਵੀ ਇੱਕ ਤਾਂ ਅਫਵਾਹਾਂ ਤੋਂ ਬਚੋ ਜੀ, ਸਹੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ 'ਤੇ ਵਿਸ਼ਵਾਸ ਨਾ ਕਰੋ। ਜੋ ਕਈ ਵਾਰੀ ਸੋਸ਼ਲ ਮੀਡੀਆ ਤੇ ਐਵੇਂ ਹੀ ਕੋਈ ਪੁਰਾਣੀ ਘਟਨਾ ਦਾ ਚੱਕ ਕੇ ਵੀਡੀਓ ਨਵਾਂ ਬਣਾ ਕੇ ਭੇਜ ਦਿੰਦੇ ਨੇ, ਠੀਕ ਹੈ। ਜੋ ਗੌਰਮੈਂਟ ਵੱਲੋਂ ਕੋਈ ਸਪੋਕਸ ਪਰਸਨ ਹੈਗਾ ਜਾਂ ਕੋਈ ਸਰਕਾਰ ਦਾ, ਸੈਂਟਰ ਦਾ, ਪੰਜਾਬ ਦਾ ਜਾਂ ਆਰਮੀ ਦਾ ਜਾਂ ਪੁਲਿਸ ਦਾ, ਜੋ ਇਹਨਾਂ ਵੱਲੋਂ ਇਨਫੋਰਮੇਸ਼ਨ ਆਉਂਦੀ ਹੈ, ਉਸ 'ਤੇ ਵਿਸ਼ਵਾਸ ਕੀਤਾ ਜਾਵੇ।